ਰਾਮ ਮੁਹੰਮਦ ਸਿੰਘ ਆਜ਼ਾਦ ਵੈਲਫੇਅਰ ਸੁਸਾਇਟੀ ਕੋਟਕਪੂਰਾ ਵੱਲੋਂ ਭਾਈ ਕਿਸ਼ਨ ਸਿੰਘ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਸੰਧਵਾਂ ਵਿਖੇ 6ਵੀਂ ਤੋਂ 12ਵੀਂ ਜਮਾਤ ਦੇ ਪਹਿਲਾ, ਦੂਜਾ ਤੇ ਤੀਜਾ ਸਥਾਨ ਲੈਣ ਵਾਲੇ ਬੱਚਿਆਂ ਦੇ ਸਨਮਾਨ ਸਮਾਰੋਹ ਮੌਕੇ ਕੋਟਕਪੂਰਾ ਦੇ ਜੱਜ ਬਣੇ ਨੌਜਵਾਨ ਕੁਲਦੀਪ ਸਿੰਘ ਗਿੱਲ ਦਾ ਵਿਸ਼ੇਸ਼ ਸਨਮਾਨ ਕੀਤਾ ਗਿਆ। ਕੁਲਦੀਪ ਸਿੰਘ ਗਿੱਲ ਨੇ ਬੱਚਿਆਂ ਨਾਲ ਆਪਣੀ ਗੁਰਬਤ ਭਰੀ ਜ਼ਿੰਦਗੀ ਦੀਆਂ ਉਹ ਗੱਲਾਂ ਸਾਂਝੀਆਂ ਕੀਤੀਆਂ, ਜਿਸ ਨਾਲ ਬੱਚਿਆਂ ਨੂੰ ਬਹੁਤ ਪ੍ਰੇਰਨਾ ਮਿਲੀ। ਉਹਨਾਂ ਤੋਂ ਇਲਾਵਾ ਕੁਲਤਾਰ ਸਿੰਘ ਸੰਧਵਾਂ ਵਿਧਾਇਕ, ਮਨਦੀਪ ਸਿੰਘ ਮਿੰਟੂ ਗਿੱਲ, ਪ੍ਰੋਫੈਸਰ HS Padam, Gurinder Singh Mehndiratta ਆਦਿ ਨੇ ਵੀ ਆਪਣੀਆਂ ਵਿਚਾਰਾਂ ਸਾਂਝੀਆਂ ਕੀਤੀਆਂ। ਅੰਤ ਵਿੱਚ ਸਕੂਲ ਦੇ ਸਟਾਫ ਨੂੰ ਵੀ ਸੁਸਾਇਟੀ ਵੱਲੋਂ ਸਨਮਾਨਿਤ ਕੀਤਾ ਗਿਆ। ਕੋਟਕਪੂਰਾ ਤੋਂ ਪੱਤਰਕਾਰ ਗੁਰਮੀਤ ਸਿੰਘ ਮੀਤਾ ਦੀ ਰਿਪੋਰਟ।
ਪੂਰੀ ਜਿਹੜੀ ਸ੍ਰਿਸ਼ਟੀ ਹੈ, ਉਹ ਐਨਰਜੀ ਤੇ ਟਿਕੀ ਹੋਈ ਆ। ਤਾਂ ਉਹ ਜਦੋਂ ਅਸੀਂ ਕਿਤੇ ਜਾਂਦੇ ਆ ਨਾ, ਤਾਂ ਸਾਨੂੰ ਕਿਸੇ ਬੰਦੇ ਦੇ ਕੋਲ ਖੜ ਕੇ ਹੀ ਪਤਾ ਲੱਗ ਜਾਂਦਾ ਉਹ ਬੰਦਾ ਕਿੱਦਾਂ ਦਾ।
ਰਾਮ ਮੁਹੰਮਦ ਸਿੰਘ ਆਜ਼ਾਦ ਵੈਲਫੇਅਰ ਸੁਸਾਇਟੀ ਵੱਲੋਂ ਭਾਈ ਕਿਸ਼ਨ ਸਿੰਘ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਸੰਧਵਾਂ ਵਿਖੇ ਜਿਹੜੇ ਨਵੇਂ ਬਣੇ ਜੱਜ ਨੇ ਕੁਲਦੀਪ ਸਿੰਘ ਗਿੱਲ, PCS judicial, ਉਹਨਾਂ ਦਾ ਸਨਮਾਨ ਰੱਖਿਆ ਗਿਆ ਸੀ ਤੇ 6ਵੀਂ ਤੋਂ 12ਵੀਂ ਤੱਕ ਪਹਿਲਾ, ਦੂਜਾ, ਤੀਜਾ ਸਥਾਨ ਲੈਣ ਵਾਲੇ ਬੱਚਿਆਂ ਦਾ ਵੀ ਸਨਮਾਨ ਸਮਾਰੋਹ ਸੀ। ਆਪਾਂ ਜੱਜ ਸਾਹਿਬ ਨਾਲ ਗੱਲਬਾਤ ਕਰਦੇ ਹਾਂ। ਕੁਲਦੀਪ ਸਿੰਘ ਜੀ, ਅੱਜ ਤੁਸੀਂ ਬਹੁਤ ਵਧੀਆ ਆਪਦੀਆਂ ਭਾਵਨਾਵਾਂ ਦੀ ਸਾਂਝ ਪਾਈ ਬੱਚਿਆਂ ਨਾਲ, ਕਿਵੇਂ ਮਹਿਸੂਸ ਕਰਦੇ ਹੋ?
ਸਭ ਤੋਂ ਪਹਿਲਾਂ ਬਹੁਤ ਸ਼ੁਕਰੀਆ ਤੁਹਾਡਾ, ਤੁਸੀਂ ਮੈਨੂੰ ਮਤਲਬ ਬੋਲਣ ਦਾ ਮੌਕਾ ਦਿੱਤਾ ਔਰ ਉਸ ਤੋਂ ਬਾਅਦ ਮੈਂ ਸ਼ੁਕਰਗੁਜ਼ਾਰ ਹਾਂ ਕਿ ਰਾਮ ਮੁਹੰਮਦ ਆਜ਼ਾਦ ਸੁਸਾਇਟੀ ਦਾ, ਵੈਲਫੇਅਰ ਸੁਸਾਇਟੀ ਦਾ, ਜਿਨ੍ਹਾਂ ਨੇ ਮੈਨੂੰ ਮੇਰੇ ਵਰਗੇ ਹੀ ਆਮ ਘਰਾਂ ਤੋਂ ਆਉਣ ਵਾਲੇ ਬੱਚਿਆਂ ਦੇ ਰੂਬਰੂ ਹੋਣ ਦਾ ਮੌਕਾ ਦਿੱਤਾ। ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ। ਮੇਰੇ ਲਈ ਬਹੁਤ ਹੀ ਮਤਲਬ ਖੁਸ਼ੀ ਵਾਲਾ ਦਿਨ ਸੀਗਾ। ਸਰ, ਮੈਂ ਤੁਹਾਨੂੰ ਦੱਸਣਾ ਚਾਹਾਂ ਕਿ ਇਸ ਸਕੂਲ ਦੇ ਵਿੱਚ ਮੇਰੀ ਦੂਜੀ ਮਿਲਣੀ ਸੀਗੀ, ਦੂਜੀ ਵਿਜ਼ਿਟ ਸੀ। ਪਹਿਲੀ ਵਿਜ਼ਿਟ ਮੈਂ ਜਦੋਂ ਪੜ੍ਹਦਾ ਹੁੰਦਾ ਸੀ ਤਾਂ ਮੈਨੂੰ ਨਾਲ ਨਾਲ ਪੜ੍ਹਾਈ ਨੂੰ ਫਾਈਨਾਂਸ ਕਰਨ ਲਈ ਮਜ਼ਦੂਰੀ ਕਰਨੀ ਪੈਂਦੀ, ਤਾਂ ਮੈਂ ਐਜ਼ ਅ ਮਜ਼ਦੂਰ ਆਇਆ ਸੀਗਾ।
ਐਜ਼ ਅ ਮਜ਼ਦੂਰ ਆਇਆ।
6ਵੀਂ 7ਵੀਂ ਕਲਾਸ ਦੇ ਵਿੱਚ ਪੜ੍ਹਦਾ ਹੋਊਂਗਾ। ਤਾਂ ਉਸ ਤੋਂ ਬਾਅਦ ਇਹ ਦੂਜੀ ਜਿਹੜੀ ਮੇਰੀ ਵਿਜ਼ਿਟ ਸੀਗੀ, ਜਿਹਦੇ ਪਿੱਛੇ 15-16 ਸਾਲ ਦਾ ਇੱਕ ਸਟਰਗਲ ਸੀਗਾ ਬਹੁਤ। ਉਸ ਤੋਂ ਬਾਅਦ ਮੈਂ ਲਗਾਤਾਰ ਯਤਨਸ਼ੀਲ ਰਹਿਣ ਦੇ ਬਾਵਜੂਦ ਦੇ ਕਾਰਨ ਅੱਜ ਬਤੌਰ ਸਿਵਲ ਜੱਜ ਇੱਥੇ ਆਇਆ ਔਰ ਇਹਦੇ ਲਈ ਮੈਂ ਬਹੁਤ ਤਹਿ ਦਿਲੋਂ ਸ਼ੁਕਰਗੁਜ਼ਾਰ ਹਾਂ ਸਾਡੇ ਮਤਲਬ ਇਲਾਕੇ ਦੇ ਇੱਕ ਬਹੁਤ ਸੁੰਦਰ ਸ਼ਖਸੀਅਤ ਦੇ ਮਾਲਕ MLA ਸਾਹਿਬ ਦਾ ਔਰ ਆਪ ਸਭ ਦਾ ਵੀ, ਜੋ ਪ੍ਰੈਸ ਵਾਲੇ ਨੇ ਮਹਿੰਦੀ ਰੱਤਾ ਜੀ, ਆਪ ਦਾ ਵੀ ਬਹੁਤ ਖਾਸ ਤੌਰ 'ਤੇ ਸ਼ੁਕਰਗੁਜ਼ਾਰ ਹਾਂ ਔਰ ਫਿਰ ਸੁਸਾਇਟੀ ਜੀ ਦਾ, ਜਿਨ੍ਹਾਂ ਦੀ ਬਦੌਲਤ ਮੈਨੂੰ ਮੇਰੇ ਮਨ ਦੀਆਂ ਜੋ ਭਾਵਨਾਵਾਂ ਸੀਗੀਆਂ, ਮੇਰੇ ਵਰਗੇ ਜਿਹੜੇ ਆਮ ਘਰਾਂ ਦੇ ਮਜ਼ਦੂਰਾਂ ਦੇ ਬੱਚੇ ਸੀ, ਉਹਨਾਂ ਦੇ ਨਾਲ ਰੂਬਰੂ ਹੋਣ ਦਾ ਜਿਹੜਾ ਮੌਕਾ ਤਾਂ ਬਹੁਤ ਬਹੁਤ ਸ਼ੁਕਰਗੁਜ਼ਾਰ ਹਾਂ ਔਰ ਬਹੁਤ ਚੰਗਾ ਫੀਲ ਹੋ ਰਿਹਾ ਮੈਨੂੰ।
ਹਾਂਜੀ, ਮਿੰਟੂ ਗਿੱਲ ਜੀ।
ਮੈਂ ਤਾਂ ਇਹੀ ਕਹਿਣਾ ਕਿ ਜਿਸ ਰੁਤਬੇ ਤੇ ਆਪਣਾ ਬੱਚਾ ਪਹੁੰਚਿਆ ਹੈ, ਮੇਰਾ ਛੋਟਾ ਭਰਾ ਪਹੁੰਚਿਆ ਹੈ, ਕੋਈ ਰਸਤੇ ਮੁਸ਼ਕਲ ਨਹੀਂ ਹੁੰਦੇ। ਸਿਰਫ ਇੱਛਾ ਸ਼ਕਤੀ ਮਜ਼ਬੂਤ ਹੋਵੇ ਤਾਂ ਕੋਈ ਵੀ ਰਸਤੇ, ਕੋਈ ਵੀ ਪਹਾੜ ਕਰੈਕ ਕੀਤੇ ਜਾ ਸਕਦੇ ਨੇ। ਜੋ ਬੱਚੇ ਸਰਕਾਰੀ ਸਕੂਲਾਂ 'ਚ ਪੜ੍ਹਦੇ ਨੇ, ਅਗਰ 10% ਵੀ ਇਹਨਾਂ ਦੀਆਂ ਸੁਣੀਆਂ ਹੋਈਆਂ ਗੱਲਾਂ ਤੇ ਅਸਰ ਕਰ ਲੈਣ, ਤਾਂ ਉਹ ਵੀ ਇਸ ਰੁਤਬੇ ਨੂੰ ਪ੍ਰਾਪਤ ਕਰਨਗੇ। ਬਹੁਤ ਬਹੁਤ ਧੰਨਵਾਦ।
ਹਾਂਜੀ, ਐਮਐਲਏ ਸਾਹਿਬ ਕੁਲਤਾਰ ਸਿੰਘ ਸੰਧਵਾਂ ਜੀ।
ਦੇਖੋ ਜੀ, ਮੈਂ ਤਾਂ ਇੱਕੋ ਹੀ ਗੱਲ ਕਹਿਣਾ ਵੀ ਗੁਰਬਾਣੀ ਆਪਦਾ ਚਮਤਕਾਰ ਰੋਜ਼ ਦਿਖਾਉਂਦੀ ਹੈ। ਜਿਹੜਾ ਸ਼ਬਦ ਅਸੀਂ ਪੜ੍ਹਦੇ ਹਾਂ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ ਦੇਵੈ, ਉਹ ਦਿੰਦਾ। ਜੱਜ ਸਾਹਿਬ ਨੇ ਆਪਦੀ ਮਿਹਨਤ, ਲਿਆਕਤ ਜਿਹੜੀ ਹੈ, ਉਹਦੇ ਨਾਲ ਆਪਦਾ ਇੱਕ ਏਮ ਸੈੱਟ ਕੀਤਾ ਤੇ ਸੱਚੇ ਪਾਤਸ਼ਾਹ ਨੇ ਮਿਹਰ ਕੀਤੀ। ਔਰ ਇਹ ਮੈਂ ਕਾਮਨਾ ਕਰਦਾ ਵੀ ਤਾ ਉਮਰ ਗੁਰਬਾਣੀ ਦੀ ਛਤਰ ਛਾਇਆ ਦੇ ਵਿੱਚ ਇਹ ਤਰੱਕੀਆਂ ਕਰਦੇ ਰਹਿਣ ਔਰ ਸਾਡੇ ਸਮਾਜ ਦੇ ਵਿੱਚ ਆਪਦੇ ਚਰਿੱਤਰ ਦੀ, ਆਪਦੇ ਕੰਮਾਂ ਨਾਲ ਸੁਗੰਧੀ ਫੈਲਾਉਂਦੇ ਰਹਿਣ। ਬਹੁਤ ਸ਼ੁਭ ਕਾਮਨਾਵਾਂ। ਬੜੀ ਖੁਸ਼ੀ ਹੋਈ ਅੱਜ ਇਹਨਾਂ ਦੇ ਇੱਥੇ ਦਰਸ਼ਨ ਕਰਕੇ ਔਰ ਆਪਦੇ ਸਕੂਲ ਦੇ ਵਿੱਚ ਇਹਨਾਂ ਨੂੰ ਸਨਮਾਨਿਤ ਕਰਕੇ ਬੜਾ ਗੌਰਵਾਨਵਿਤ ਆਪਦੇ ਆਪ ਨੂੰ ਮਹਿਸੂਸ ਕਰ ਰਿਹਾ। ਔਰ ਰਾਮ ਮੁਹੰਮਦ ਸਿੰਘ ਵੈਲਫੇਅਰ ਜਿਹੜੀ ਸੁਸਾਇਟੀ ਹੈ, ਉਹ ਵੀ ਬਹੁਤ ਵਧੀਆ ਤਰੀਕੇ ਨਾਲ ਇਸ ਤਰ੍ਹਾਂ ਦੇ ਇੱਕ ਜਿਹੜੇ ਰੋਲ ਮਾਡਲ ਆ ਬੱਚਿਆਂ ਨੂੰ ਦਿਖਾ ਕੇ ਬੱਚਿਆਂ ਨੂੰ ਉਤਸ਼ਾਹਿਤ ਕਰਨ ਦਾ ਕੰਮ ਕਰ ਰਹੀ ਹੈ। ਉਹਨਾਂ ਦਾ ਵੀ ਬਹੁਤ ਬਹੁਤ ਧੰਨਵਾਦ।
ਪ੍ਰਿੰਸੀਪਲ ਮੈਡਮ ਅੰਜਨਾ ਕੌਸ਼ਲ ਜੀ।
ਜਿਹੜੇ ਕਿ ਇਸ ਤੋਂ ਸਾਡੇ ਹਲਕੇ ਦੇ ਵਿੱਚੋਂ ਕੁਲਦੀਪ ਸਿੰਘ ਜੀ ਜੁਡੀਸ਼ੀਅਲੀ ਦਾ ਪੇਪਰ ਕਲੀਅਰ ਕਰਕੇ ਜਸਟਿਸ ਬਣੇ ਹੈ। ਅਸੀਂ ਬਹੁਤ ਮਾਣ ਮਹਿਸੂਸ ਕਰ ਰਹੇ ਹਾਂ ਵੀ ਉਹ ਆ ਕੇ ਸਾਡੇ ਬੱਚਿਆਂ ਨੂੰ ਉਹਨਾਂ ਨੇ ਮੋਟੀਵੇਟ ਕੀਤਾ ਹੈ, ਉਹਨਾਂ ਨੂੰ ਆਪਣੇ ਜੀਵਨ ਦੇ ਵਿੱਚੋਂ ਅਮੁੱਲੀਆਂ ਕਹਾਣੀਆਂ ਸੁਣਾ ਕੇ ਬੱਚਿਆਂ ਨੂੰ ਦੱਸਿਆ ਵੀ ਕਿਵੇਂ ਉਹ ਸਵੈ ਇੱਛਾ ਨਾਲ ਤੇ ਕਿਵੇਂ ਆਪਣੇ ਕੌਨਫੀਡੈਂਸ ਨੂੰ ਬਰਕਰਾਰ ਰੱਖਦੇ ਹੋਏ ਜ਼ਿੰਦਗੀ ਦੇ ਵਿੱਚ ਜ਼ਰੂਰੀ ਨਹੀਂ ਹੈਗਾ ਵੀ ਕੋਈ ਇੱਕ ਬਹੁਤ ਵੱਡੇ ਘਰ ਦਾ ਬੱਚਾ ਹੀ ਅੱਗੇ ਜਾਵੇ, ਇੱਕ ਛੋਟੀ ਜਿਹੀ ਥਾਂ ਤੋਂ ਉਹ ਮਜ਼ਦੂਰੀ ਕਰਦੇ ਹੋਏ ਵੀ ਉਹਨਾਂ ਨੇ ਕਿਵੇਂ ਆਪਣੀ ਜ਼ਿੰਦਗੀ ਦੇ ਵਿੱਚ ਮੁਕਾਮ ਹਾਸਲ ਕੀਤਾ ਹੈ। ਸਾਡੇ ਬੱਚਿਆਂ ਨੂੰ ਉਹਨਾਂ ਨੇ ਬਹੁਤ ਵਧੀਆ ਮੋਟੀਵੇਟ ਕੀਤਾ ਹੈ। ਤੇ ਇਸੇ ਤਰ੍ਹਾਂ ਮੈਂ ਰਾਮ ਮੁਹੰਮਦ ਸਿੰਘ ਆਜ਼ਾਦ ਸੇਵਾ ਸੁਸਾਇਟੀ ਵੱਲ ਨੂੰ ਵੀ ਬਹੁਤ ਧੰਨਵਾਦ ਕਰਨਾ ਚਾਹੁੰਦੀ ਹਾਂ। ਉਹਨਾਂ ਨੇ ਪਹਿਲਾਂ ਵੀ ਸਾਡੇ ਪਲੱਸ 2 ਦੇ ਬੱਚਿਆਂ ਨੂੰ ਸਨਮਾਨਿਤ ਕੀਤਾ ਹੈ। ਅੱਜ ਵੀ ਉਹਨਾਂ ਨੇ ਸਾਡੇ ਸਾਰੇ ਸਕੂਲ ਦੇ ਜਿਹੜੇ ਬੱਚੇ ਆਏ ਹੈ, ਫਰਸਟ ਪੋਜੀਸ਼ਨਸ ਹੈਗੀ ਲਿੱਤੀਆਂ ਉਹਨਾਂ ਨੇ, ਫਰਸਟ 3 ਪੋਜੀਸ਼ਨਰਸ ਨੂੰ, ਉਹਨਾਂ ਨੂੰ ਮੋਟੀਵੇਟ ਕਰਦੇ ਹੋਏ ਉਹਨਾਂ ਨੇ ਉਹਨਾਂ ਨੂੰ ਸਨਮਾਨਿਤ ਕੀਤਾ ਹੈ। ਤੇ ਅਸੀਂ ਵਿਸ਼ਵਾਸ ਦਿਵਾਉਂਦੇ ਹਾਂ ਵੀ ਅਸੀਂ ਇਸੇ ਤਰ੍ਹਾਂ ਉਹਨਾਂ ਤੋਂ ਹੋਰ ਵੱਧ ਤੋਂ ਵੱਧ ਅਸੀਂ ਬੱਚਿਆਂ ਨੂੰ ਮੋਟੀਵੇਟ ਕਰਕੇ ਤੇ ਵੱਧ ਤੋਂ ਵੱਧ ਉਹਨਾਂ ਨੂੰ ਸਨਮਾਨਿਤ ਕਰਵਾਉਂਦੇ ਰਵਾਂਗੇ। Thank you ਜੀ।
ਇਹ ਐਮਐਲਏ ਸਾਹਿਬ ਕੁਝ ਹੋਰ ਕਹਿਣਾ ਚਾਹੁੰਦੇ ਆ?
ਇਹਨਾਂ ਦੀ ਇੱਕ ਕਲਿੱਪ ਦੁਬਾਰਾ ਕਰਾ ਲਓ। ਉਹਦੇ 'ਚ
ਇਸ ਭਾਈ ਕਿਸ਼ਨ ਸਿੰਘ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦੇ ਬੱਚਿਆਂ ਦਾ ਜਿਹੜਾ ਸਨਮਾਨ ਸਮਾਰੋਹ ਕੀਤਾ ਗਿਆ ਹੈ, ਰਾਮ ਮੁਹੰਮਦ ਸਿੰਘ ਆਜ਼ਾਦ ਵੈਲਫੇਅਰ ਸੁਸਾਇਟੀ ਬਾਰੇ, ਉਹਦੇ ਬਾਰੇ ਪ੍ਰਿੰਸੀਪਲ ਮੈਡਮ ਇੱਕ ਸ਼ਬਦ ਹੋਰ ਕੋਈ ਸਾਂਝਾ ਕਰਨਾ ਚਾਹੁੰਦੇ ਨੇ?
ਹਾਂਜੀ, ਕੁਲਦੀਪ ਸਿੰਘ ਜੀ ਜਿਹੜੇ ਕਿ ਸਾਡੇ ਹਲਕੇ ਤੋਂ ਜੁਡੀਸ਼ੀਅਲੀ ਪੀਸੀਐਸ ਦਾ ਪੇਪਰ ਕਲੀਅਰ ਕਰਕੇ ਜੋ ਜੱਜ ਬਣੇ ਹਨ, ਸਾਡੇ ਵਾਸਤੇ ਬਹੁਤ ਹੀ ਮਾਣ ਦੀ ਗੱਲ ਹੈ। ਉਹ ਇੱਥੋਂ ਹੀ, ਇਹਨਾਂ ਪਿੰਡਾਂ ਦੇ ਵਿੱਚੋਂ ਹੀ ਉੱਠ ਕੇ ਬਹੁਤ ਵੱਡਾ ਮੁਕਾਮ ਉਹਨਾਂ ਨੇ ਹਾਸਲ ਕੀਤਾ ਹੈ। ਅੱਜ ਸਾਡੇ ਬੱਚਿਆਂ ਨੂੰ ਉਹ ਮੋਟੀਵੇਟ ਕਰਨ ਵਾਸਤੇ ਇੱਥੇ ਆਏ ਹੈ। ਉਹਨਾਂ ਨੇ ਆਪਣੇ ਜੀਵਨ ਦੇ ਵਿੱਚੋਂ ਕਹਾਣੀਆਂ ਸੁਣਾ ਸੁਣਾ ਕੇ ਬੱਚਿਆਂ ਨੂੰ ਜਿਹੜਾ ਹੈਗਾ ਬਹੁਤ ਵਧੀਆ ਤਰੀਕੇ ਨਾਲ ਬੱਚਿਆਂ ਨੂੰ ਸਵੈ ਇੱਛਾ ਰੱਖਣ ਲਈ, ਕੌਨਫੀਡੈਂਸ ਲਈ ਤੇ ਜ਼ਿੰਦਗੀ ਦੇ ਵਿੱਚ ਹਮੇਸ਼ਾ ਅੱਗੇ ਵਧਣ ਲਈ ਬੱਚਿਆਂ ਨੂੰ ਬਹੁਤ ਪ੍ਰੇਰਿਤ ਕੀਤਾ ਹੈ। ਤੇ ਅਸੀਂ ਯਕੀਨ ਦਿਵਾਉਂਦੇ ਹਾਂ ਕਿ ਜਿਵੇਂ ਬੱਚਿਆਂ ਨੇ ਵੀ ਕਿਹਾ ਵੀ ਅਸੀਂ ਵੀ ਉਹਨਾਂ ਵਰਗਾ ਬਣਨਾ ਚਾਹੁੰਦੇ ਹਾਂ।
ਬੱਚਿਆਂ ਦੇ ਮੱਥੇ ਤੇ ਅੱਖਾਂ 'ਚ ਅਜੀਬ ਚਮਕ ਸੀ।
ਪ੍ਰਿੰਸੀਪਲ ਮੈਡਮ ਨੇ ਦੱਸਿਆ ਵੀ ਬੱਚਿਆਂ ਨੂੰ ਬਹੁਤ ਪ੍ਰੇਰਨਾ ਮਿਲੂਗੀ ਇਸ ਗੱਲ ਤੋਂ। ਰਾਮ ਮੁਹੰਮਦ ਸਿੰਘ ਆਜ਼ਾਦ ਵੈਲਫੇਅਰ ਸੁਸਾਇਟੀ ਦੇ ਸੰਸਥਾਪਕ ਮਾਸਟਰ ਸੋਮਨਾਥ ਅਰੋੜਾ, ਕੁਲਵੰਤ ਸਿੰਘ ਚਾਨੀ, ਮਾਸਟਰ ਅਸ਼ੋਕ ਕੌਸ਼ਲ ਜੀ ਤੇ ਸੇਵਾ ਮੁਕਤ ਤਹਿਸੀਲਦਾਰ ਰਜਿੰਦਰ ਸਿੰਘ ਸਰਾਂ ਸਮੇਤ ਹੋਰ ਬਹੁਤ ਸਾਰੀਆਂ ਉੱਘੀਆਂ ਸ਼ਖਸੀਅਤਾਂ ਇੱਥੇ ਬਿਰਾਜਮਾਨ ਨੇ। ਕੈਮਰਾਮੈਨ ਅਮਰਦੀਪ ਸਿੰਘ ਦੀਪਾ ਦੇ ਨਾਲ ਗੁਰਿੰਦਰ ਸਿੰਘ, ਕੋਟਕਪੂਰਾ।